ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਖਬਰ ਦੀ ਗੱਲ ਕਰਦੇ ਹਾਂ ਜਿਸ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਤਰਥੱਲੀ ਮਚਾ ਕੇ ਰੱਖ ਦਿੱਤੀ। ਅਜਿਹੀ ਖਬਰ ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਤੇ ਇਸ ਖਬਰ ਤੇ ਕਿਸੇ ਨੂੰ ਯਕੀਨ ਵੀ ਨਹੀਂ ਹੁੰਦਾ। ਜੀ ਹਾਂ ਦੋਸਤੋ, ਮੈਂ ਗੱਲ ਕਰ ਰਿਹਾ ਹਾਂ ਰੁਪਿੰਦਰ ਕੌਰ ਦੀ ਨਵੀਂ ਅਪਡੇਟ ਦੀ, Sukhanwala Case ਦੇ ਵਿੱਚ ਨਵੀਂ ਅਪਡੇਟ ਦੀ। ਜੀ ਹਾਂ ਦੋਸਤੋ, ਜਿਹੜੀ ਇੱਕ ਲੜਕੀ ਨੇ, ਰੁਪਿੰਦਰ ਕੌਰ ਨੇ ਆਪਣੇ ਪਤੀ ਗੁਰਵਿੰਦਰ ਸਿੰਘ ਦਾ ਕਤਲ ਕੀਤਾ ਸੀ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ। ਹੁਣ ਦੋਸਤੋ, ਜਿਹੜੀ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਇਸ ਦੇ ਪਿੱਛੇ ਜਿਹੜੀ ਰੁਪਿੰਦਰ ਕੌਰ ਦੀ ਮਾਂ ਹੁੰਦੀ ਹੈ, ਇਸ ਦੇ ਵਿੱਚ ਉਹਨਾਂ ਦਾ ਵੱਡਾ ਹੱਥ ਦੱਸਿਆ ਜਾ ਰਿਹਾ ਹੈ। ਦੋਸਤੋ, ਰੁਪਿੰਦਰ ਕੌਰ ਦੀ ਮਾਂ ਦਾ ਉਦੋਂ ਪਤਾ ਲੱਗਿਆ ਜਦੋਂ ਰੁਪਿੰਦਰ ਕੌਰ ਦੀ ਸਹੇਲੀ ਵੀਰ ਇੰਦਰਪਾਲ ਕੌਰ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਅਤੇ ਉਹਨਾਂ ਦਾ ਰਿਮਾਂਡ ਲਿਆ ਗਿਆ, ਤਾਂ ਉਸਨੇ ਇਹ ਵੱਡੇ ਵੱਡੇ ਖੁਲਾਸੇ ਕੀਤੇ ਕਿ ਇਸ ਘਟਨਾ ਦੇ ਵਿੱਚ ਕੋਈ ਇੱਕ ਨਹੀਂ, ਕੋਈ ਦੋ ਨਹੀਂ, ਕੋਈ ਤਿੰਨ ਨਹੀਂ, ਚਾਰ ਚਾਰ ਬੰਦਿਆਂ ਨੇ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਮਤਲਬ ਗੁਰਵਿੰਦਰ ਸਿੰਘ ਨੂੰ ਮੌਤ ਦੇ ਘਾਟ ਉਤਾਰਿਆ ਹੈ। ਤੇ ਉਸ ਵੀਰ ਇੰਦਰਪਾਲ ਕੌਰ ਨੇ ਦੱਸਿਆ ਹੈ, ਇੱਕ ਮੇਰੇ ਵੱਲੋਂ, ਇੱਕ ਰੁਪਿੰਦਰ ਕੌਰ ਦੇ ਵੱਲੋਂ, ਇੱਕ ਉਸਦੇ ਪ੍ਰੇਮੀ ਦੇ ਵੱਲੋਂ ਤੇ ਇੱਕ ਉਸਦੀ ਮਾਂ ਦੇ ਵੱਲੋਂ ਇਸ ਦੇ ਵਿੱਚ ਵੱਡਾ ਹੱਥ ਮੌਜੂਦ ਹੈ gurvinder singh ਨੂੰ ਮਾਰਨ ਦੇ ਪਿੱਛੇ। ਗੁਰਵਿੰਦਰ ਸਿੰਘ ਮਾਰਨ ਨੂੰ ਪਿੱਛੇ ਉਸ ਰੁਪਿੰਦਰ ਕੌਰ ਦੀ ਮਾਂ ਦਾ ਇਹ ਵੱਡਾ ਹੱਥ ਹੈ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਗੁਰਵਿੰਦਰ ਸਿੰਘ ਨੂੰ ਸਬਜ਼ੀ ਦੇ ਵਿੱਚ ਜ਼ਹਿਰੀਲੀ ਦਵਾ ਪਾ ਕੇ, ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ। ਦੋ ਤਿੰਨ ਵਾਰ ਕੋਸ਼ਿਸ਼ ਉਹਨਾਂ ਦੀ ਪਰਮਾਤਮਾ ਦੀ ਕਿਰਪਾ ਦੇ ਨਾਲ ਨਾਕਾਮਯਾਬ ਰਹੀ ਤੇ ਜਿਸ ਕਰਕੇ ਗੁਰਵਿੰਦਰ ਦੀ ਜਾਨ ਬਚਦੀ ਰਹੀ। ਪਰ ਜਦੋਂ ਉਹ ਜ਼ਹਿਰ ਨਾਲ ਨਹੀਂ ਮਰਦੇ, ਉਸਦੀ ਪਤਨੀ ਰੁਪਿੰਦਰ ਕੌਰ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਤੇ ਇੱਕ ਉਸਦੇ ਦੋਸਤ ਦੇ ਨਾਲ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪਰ ਦੋਸਤੋ, ਸਭ ਤੋਂ ਵੱਡਾ ਹੱਥ ਇਸ ਦੇ ਵਿੱਚ ਉਸ ਦੀ ਮਾਂ ਦਾ ਦੱਸਿਆ ਜਾ ਰਿਹਾ ਹੈ, ਕਿਉਂਕਿ ਉਹ ਸਾਰੇ ਜਣੇ ਰਲ ਕੇ ਉਸ ਗੁਰਵਿੰਦਰ ਸਿੰਘ ਦੀ ਇਕਲੌਤੇ ਪੁੱਤ ਦੀ ਪੱਚੀ ਤੋਂ ਤੀਹ ਕਿੱਲਿਆਂ ਦੀ ਜ਼ਮੀਨ ਨੂੰ ਹੜੱਪਣਾ ਚਾਹੁੰਦੇ ਸੀ। ਜਿਹੜੀ ਵੱਡੀ ਖਬਰ ਸਾਹਮਣੇ ਆਈ ਹੈ, ਇਸ ਖਬਰ ਨੇ ਫਿਰ ਤੋਂ ਪੰਜਾਬ ਦੇ ਵਿੱਚ ਤਰਥੱਲੀ ਮਚਾ ਕੇ ਰੱਖ ਦਿੱਤੀ ਕਿ ਆਖਰਕਾਰ ਰੁਪਿੰਦਰ ਕੌਰ ਦੀ ਮਾਂ ਹੀ ਇੱਕ ਵੱਡੀ ਕਾਤਲ ਨਿਕਲ ਨਿਕਲ ਕੇ ਸਾਹਮਣੇ ਆਈ ਹੈ। ਪਰ ਦੋਸਤੋ, ਹਲੇ ਤੱਕ ਜ਼ਿਆਦਾਤਰ ਨਿਊਜ਼ ਚੈਨਲਾਂ ਦੇ ਵੱਲੋਂ ਇਹ ਖਬਰ ਨਹੀਂ ਦਿਖਾਈ ਗਈ। ਲੋਕਾਂ ਦੇ ਵੱਲੋਂ ਇਹ ਵੀਡੀਓ ਪਾਈਆਂ ਜਾ ਰਹੀਆਂ ਹਨ, ਕਮੈਂਟ ਕੀਤੇ ਜਾ ਰਹੇ ਹਨ। ਜਿਵੇਂ ਕੋਈ ਸੱਚੀ ਖਬਰ ਸਾਹਮਣੇ ਆਉਂਦੀ ਹੈ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਪਰ ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।